ਪਠਾਨਕੋਟ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ, ਬੱਤੀ ਪੇਟੀਆਂ ਨਾਜਾਇਜ਼ ਸ਼ਰਾਬ ਸਣੇ ਦੋ ਨੂੰ ਕੀਤਾ ਕਾਬੂ, ਸੱਤ ਤੇ ਮਾਮਲਾ ਦਰਜ, ਪੰਜ ਦੀ ਭਾਲ ਜਾਰੀ। ਲੋਕ ਸਭਾ ਚੋਣਾਂ ਦੇ ਚਲਦੇ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਹੈ ਤੇ ਜ਼ਿਲ੍ਹੇ ਭਰ 'ਚ ਪੁਲਿਸ ਵੱਲੋਂ ਨਾਕੇ ਲਗਾਏ ਹੋਏ ਨੇ, ਤਾਂ ਜੋ ਚੋਣ ਜ਼ਾਬਤੇ ਦੀ ਪਾਲਣਾ ਸਹੀ ਤਰੀਕੇ ਨਾਲ ਕੀਤੀ ਜਾ ਸਕੇ ਅਤੇ ਜ਼ਿਲ੍ਹੇ 'ਚ ਕੋਈ ਗਲਤ ਹਰਕਤ ਨਾ ਹੋ ਸਕੇ। ਇਸੇ ਦੇ ਚਲਦੇ ਅੱਜ ਪਠਾਨਕੋਟ ਪੁਲਿਸ ਨੇ ਨਾਕੇ ਦੌਰਾਨ ਇੱਕ ਗੱਡੀ ਨੂੰ ਰੋਕਿਆ, ਜਿਸ ਵਿੱਚੋਂ ਕਰੀਬ ਬੱਤੀ ਪੇਟੀਆਂ ਸ਼ਰਾਬ ਬਰਾਮਦ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਪਾਰਟੀ ਵੱਲੋਂ ਮਿਰਥਲ ਨੇੜੇ ਨਾਕਾ ਲਗਾਇਆ ਗਿਆ ਸੀ ਅਤੇ ਨਾਕੇ ਦੌਰਾਨ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਚੈਕਿੰਗ ਹੁਸ਼ਿਆਰਪੁਰ ਤੋਂ ਆਈ ਇੱਕ ਗੱਡੀ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਬੱਤੀ ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਉਹਨਾਂ ਨੇ ਕਿਹਾ ਕਿ ਡਰਾਈਵਰ ਅਤੇ ਸ਼ਰਾਬ ਠੇਕੇ ਦੇ ਸੇਲਜ਼ਮੈਨ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਕੇਸ ਦੇ ਸੰਬੰਧ 'ਚ ਸੱਤ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਬਾਕੀਆਂ ਦੀ ਭਾਲ ਜਾਰੀ ਹੈ।
ਅ, ਜੀ ਸਰ।
ਮਾਨਯੋਗ ਇਲੈਕਸ਼ਨ ਕਮਿਸ਼ਨ, ਅ, ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ the directions the compliance ਦੇ ਤਹਿਤ ਕੱਲ ਪਠਾਨਕੋਟ ਅ, ਪੁਲਿਸ ਨੇ ਅ, ਮੀਰਥਲ ਨਾਕੇ ਦੇ ਕੋਲ ਇੱਕ ਵਹੀਕਲ ਕੋ ਇੰਟਰਸੈਪਟ ਕਰ ਲਿਆ ਐਂਡ ਉਹਦੇ ਵਿੱਚ ਕਰੀਬਨ ਬੱਤੀ ਜਿਹੜੇ ਬਾਕਸਸ ਹੈ ਆਈਐਮਐਫਐਲ ਦੇ ਰਿਕਵਰ ਹੋਏ, which constituted around four hundred bottles of alcohol, and ਇਹ ਬੇਸਿਕਲੀ ਹੁਸ਼ਿਆਰਪੁਰ ਤੋਂ ਟਰਾਂਸਪੋਰਟ ਕੀਤਾ ਜਾ ਰਿਹਾ ਸੀਗਾ towards Pathankot when the consignment was intercepted, and uh, following this uh, one F I R bearing number sixteen was uh, registered under section uh, sixty-one of Excise Act along with the sections of four twenty and uh, sections of forgery of uh, I P C in police station Nangalpur. ਤਾਂ ਇਹਦੇ ਵਿੱਚ ਸੱਤ ਜਿਹੜੇ ਹੈਗੇ ਨੇ ਅ, ਮੁਲਜ਼ਮ ਹੈਗੇ ਨੇ, ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ। ਐਂਡ ਇੰਪੋਰਟੈਂਟਲੀ ਇਹਦੇ ਵਿੱਚ ਚੇਨ ਦੇ ਵਿੱਚ ਸਾਰੇ ਜਿੰਨੇ ਵੀ ਅ, ਮੁਲਜ਼ਮ ਹੈਗੇ ਨੇ, ਰਾਈਟ ਫਰਮ ਜਿਹੜਾ ਕਰਿੰਦਾ ਸੀਗਾ ਐਂਡ ਜਿਹੜਾ ਡਰਾਈਵਰ ਸੀਗਾ, ਜਿਹੜਾ ਟਰਾਂਸਪੋਰਟਰ ਸੀਗਾ, ਅਪ ਟਿਲ ਦਾ ਪਰਸਨ ਜਿਹੜਾ ਉਹ ਠੇਕੇਦਾਰ ਸੀਗੇ, ਉਹਨਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ। ਸੋ ਇਹਦੇ ਵਿੱਚ ਅਸੀਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸ਼ਰਾਬ ਤਸਕਰੀ ਅ, ਦਾ ਜਿਹੜਾ ਹੈਗਾ ਇਹ system, we won't tolerate it at any cost, and ਜਿਹੜੀ ਵੀ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਡਾਇਰੈਕਸ਼ਨਸ ਹੈਗੀਆਂ, we'll comply with that, and so we won't tolerate this. Thank you. ਜੈ ਹਿੰਦ।